Viewers, welcome back in our program. ਜੀ ਡਾਕਟਰ ਸਾਹਿਬ, ਇਸ ਤੋਂ ਪਹਿਲਾਂ ਕਿ ਮੈਂ ਤੁਹਾਡੇ ਤੋਂ ਅੱਜ ਦੇ ਇਸ਼ੂ ਪੁੱਛਾਂ, ਤੁਸੀਂ ਸਾਡੇ ਦਰਸ਼ਕਾਂ ਨੂੰ ਦੱਸ ਦਿਓ ਅੱਜ ਦੇ ਜਿਹੜੇ ਫੇਸਬੁੱਕ ਤੇ ਜਿਹੜੇ ਲਾਈਵ ਮੈਸੇਜ ਨੇ।
ਹਾਂਜੀ, ਇਸ ਵੇਲੇ ਜਿਹੜੇ ਵੀਰ ਭੈਣਾਂ ਦੇਖ ਰਹੇ ਨੇ, ਉਹਨਾਂ 'ਚ ਵੀਰ ਹਰਮੇਲ ਸਿੰਘ ਹੋਰਾਂ ਨੇ ਫਤਿਹ ਕਹੀ ਹੈ। ਮੇਘਰਾਜ ਸਿੰਘ ਹੋਰਾਂ ਨੇ ਕਿਹਾ ਕਿ ਗੁੱਡ ਜੌਬ, ਡਾਕਟਰ ਸਾਹਿਬ ਦੀ ਸੋਚ ਉੱਤੇ ਪੂਰੇ ਉਤਰ ਰਹੇ ਹਾਂ ਜੀ, thanks. ਬਸ਼ਰਤ ਅਲੀ ਜੀ ਨੇ ਗੁੱਡ ਜੌਬ, ਗੁੱਡ ਜੌਬ। ਸਲਮਾਨ ਰਸ਼ੀਦ ਜੀ ਨੇ, ਅਮਰੀਕ ਸਿੰਘ ਸੰਦਰ ਉਹਨਾਂ ਨੇ ਫਤਿਹ ਕਹੀ ਹੈ। ਗੁਰਪਾਲ ਸਿੰਘ ਫਤਿਹ ਨੇ, ਅਮਰਜੀਤ ਸਿੰਘ ਨੰਦਾ ਨਾਈਸ, ਜ਼ਫਰਾਨ ਅਕਰਮ ਉਹਨਾਂ ਨੇ ਜਿਹੜਾ ਉਹ ਆਪਣਾ ਅਗੇਨ ਨਕਸ਼ਾ ਪੋਸਟ ਕੀਤਾ ਔਰ ਹਮੇਸ਼ਾ ਹੀ ਪੋਜ਼ਿਟਿਵ ਲਾਈਨ ਹੈ।
ਜੀ। ਜੀ। ਜੀ।
ਔਰ ਮੈਂ ਦੋ ਅਨਾਉਂਸਮੈਂਟਸ ਕਰਨਾ ਚਾਹੁੰਦਾ। ਇੱਕ ਕੱਲ ਯਾਨੀ ਕਿ ਸੈਚਰਡੇ ਗੁਰਦੁਆਰਾ ਸਾਹਿਬ ਫਲਸ਼ਿੰਗ ਜਿਹੜਾ 229 96th avenue ਦੇ ਉੱਤੇ ਹੈ, ਉੱਥੇ ਸ਼ਹੀਦ ਭਾਈ ਦਿਲਾਵਰ ਸਿੰਘ ਜੀ ਦੀ ਯਾਦ ਦੇ ਵਿੱਚ ਸਮਾਗਮ ਹੋ ਰਿਹਾ 11 ਵਜੇ ਤੋਂ 1:30 ਵਜੇ ਤੱਕ, ਜਿਸ ਦੇ ਵਿੱਚ ਉਹਨਾਂ ਨੇ ਸਾਨੂੰ ਬੋਲਣ ਦੇ ਲਈ ਸੱਦਿਆ ਔਰ ਡਾਕਟਰ ਸੁਖਪ੍ਰੀਤ ਸਿੰਘ ਉਦੋਕੇ ਜਿਹੜੇ ਨੇ ਉਹ ਦੂਸਰੇ ਪੈਨਲਿਸਟ ਹੋਣਗੇ।
ਜੀ।
ਸੋ ਸਿੱਖ ਸੰਗਤਾਂ ਜਿਹੜੀਆਂ ਇਸ ਇਲਾਕੇ 'ਚ ਨੇ ਉਹ ਜ਼ਰੂਰ ਉੱਥੇ ਪਹੁੰਚਣ। ਇਸੇ ਤਰ੍ਹਾਂ ਫਿਰ ਸ਼ਾਮ ਨੂੰ 3 ਵਜੇ ਤੋਂ ਬਾਅਦ East Coast Sikh Gurdwara Coordination Committee ਦੀ ਮੀਟਿੰਗ ਹੈ ਈਸਟ ਕੋਸਟ ਦੀ, ਔਰ ਇਸ਼ੂ ਜਿਹੜਾ ਵਰਜੀਨੀਆ ਦੇ ਵਿੱਚ ਕੁਲਦੀਪ ਸਿੰਘ ਨਾਂ ਦੇ ਬੰਦੇ ਨੇ ਆਪਣੀ ਮਰਿਆਦਾ ਬਣਾ ਕੇ ਜਿਵੇਂ ਅੰਮ੍ਰਿਤ ਛਕਾਣ ਦੇ ਉਹ ਸਾਰੇ ਪਾਠ ਨੂੰ ਜਿਹੜਾ ਉਹ ਕੀਤਾ, ਉਸ ਦੇ ਉੱਤੇ ਜਿਹੜਾ ਵਰਜੀਨੀਆ ਤੋਂ ਵੀ ਗੁਰਦੁਆਰਾ ਕਮੇਟੀਆਂ ਦੇ ਨੁਮਾਇੰਦੇ ਹੋਣਗੇ, ਇਸ ਦੇ ਉੱਤੇ ਅੱਗੇ ਵਿਚਾਰ ਚਰਚਾ ਹੋਏਗੀ। ਪਰਸੋਂ ਯਾਨੀ ਕਿ ਐਤਵਾਰ ਗੁਰੂ ਗ੍ਰੰਥ ਸਾਹਿਬ ਜੀ ਦੇ ਪਹਿਲੇ ਪ੍ਰਕਾਸ਼, ਆਦਿ ਬੀੜ ਦੇ ਪਹਿਲੇ ਪ੍ਰਕਾਸ਼ ਸ੍ਰੀ ਹਰਿਮੰਦਰ ਸਾਹਿਬ ਦੀ ਯਾਦ 'ਚ Gurdwara Sahib Richmond Hill Culture Society ਵੱਲੋਂ ਨਗਰ ਕੀਰਤਨ ਦਾ ਪ੍ਰਬੰਧ ਕੀਤਾ ਗਿਆ ਔਰ 11 ਵਜੇ ਦੇ ਕਰੀਬ ਜਿਹੜੀਆਂ ਨੇ ਸੰਗਤਾਂ ਦਾ ਇਕੱਠ ਹੋਏਗਾ ਔਰ ਫਿਰ ਬਾਅਦ ਦੁਪਹਿਰ ਨਗਰ ਕੀਰਤਨ ਹੈ, ਉਸ ਦੇ ਵਿੱਚ ਵੀ ਸਾਨੂੰ ਉਹਨਾਂ ਨੇ ਇਨਵਾਈਟ ਕੀਤਾ।
ਜੀ।
ਔਰ TV84 ਵੱਲੋਂ ਕੱਲ੍ਹ ਦਾ ਪ੍ਰੋਗਰਾਮ ਵੀ ਔਰ ਪਰਸੋਂ ਦਾ ਵੀ ਜਿਹੜਾ ਅਸੀਂ ਰਿਕਾਰਡਡ ਇਵੈਂਟ ਦੇ ਤੌਰ ਤੇ ਇਹਨੂੰ ਕਵਰ ਕਰਾਂਗੇ।
ਜੀ।
ਸੋ ਇਸ ਦੇ ਵਿੱਚ ਜਿਹੜੀ ਹੈ ਸਿੱਖ ਸੰਗਤਾਂ ਸ਼ਮੂਲੀਅਤ ਕਰਨ।
ਸ਼ਮੂਲੀਅਤ ਕਰਨ। ਜੀ ਡਾਕਟਰ ਸਾਹਿਬ, ਅੱਜ ਦੇ ਇਸ਼ੂ ਤੁਸੀਂ ਜਰਾ ਸਾਡੇ ਦਰਸ਼ਕਾਂ ਨੂੰ ਦੱਸ ਦਿਓ।
ਉਹਦੇ 'ਚ ਹਾਲਾਂਕਿ ਸਟੋਰੀ ਤਾਂ ਇਹ 2 ਦਿਨ ਪਹਿਲਾਂ ਦੀ ਹੈ, ਮੈਂ ਉਸ ਨੂੰ ਕੱਲ੍ਹ ਦੀ ਡਿਸਕਸ਼ਨ ਲਈ ਵੀ ਕੱਢਿਆ ਸੀ, ਪਰ ਕਈ ਵਾਰ ਕੁਝ ਇਸ਼ੂਜ਼ ਦੇ ਵਿੱਚ ਇੰਨੀ ਕੁ ਪੇਨ ਹੁੰਦੀ ਹੈ, ਕਿ ਮੈਨੂੰ ਇਹ ਲੱਗਾ ਕਿ ਵੀ ਇਹ ਟੂ ਟ੍ਰੈਜਿਕ ਹੈ ਔਰ ਸ਼ਾਇਦ ਮੈਂ ਇਹਨੂੰ ਹੈਂਡਲ ਨਾ ਕਰ ਸਕਾਂ।
ਜੀ
ਇਹਦੇ ਬਾਵਜੂਦ ਸਾਡੇ ਵੀਰ ਮਿੱਤਰ ਪਰਮਜੀਤ ਸਿੰਘ ਵਰਜੀਨੀਆ ਤੋਂ, ਉਹਨਾਂ ਨੇ ਮੈਨੂੰ ਪਹਿਲਾਂ ਵੀ ਭੇਜੀ ਸੀ, ਉਹ ਥੋੜ੍ਹੇ ਜਿਹੇ ਅੱਜ ਖਫਾ ਲੱਗਦੇ ਨੇ। ਉਹਨਾਂ ਨੇ ਲਿਖਤ ਲਿਖੀ ਹੈ ਕਿ ਬਈ I send you this particular news yesterday with the video, but unfortunately it didn't made it to your pick. This video and news has made the whole world cry. I myself got emotionally so upset that I had to take medicine to come over my emotions. The girl crying in this video looks like my own daughter. A very upsetting video. Please share the treatment of so-called Shining India and its treatment with poor tribal people. Sorry, but it's really very upsetting for me, so I may be little harsh, but it's all because I'm a human being with emotions.
ਜੀ
ਹੁਣ ਇਹ ਵਾਕਈ ਉਹਨਾਂ ਦਾ ਗਿਲਾ ਵੀ ਜਾਇਜ਼ ਹੈ। ਇਹ ਸਟੋਰੀ ਜਿਸ ਨੂੰ ਹੁਣ ਹਫਿੰਗਟਨ ਪੋਸਟ ਨੇ ਤਿੰਨ ਚਾਰ ਹੋਰ ਸਟੇਟਾਂ ਦੇ ਵਿੱਚ ਆਮ ਲੋਕਾਂ ਦਾ, ਗਰੀਬ, ਆਦੀਵਾਸੀ, ਟ੍ਰਾਈਬਲ, ਦਲਿਤਾਂ ਦਾ ਕੀ ਹਾਲ ਹੈ, ਉਸ ਦੇ ਨਾਲ ਜੋੜ ਕੇ ਕਵਰ ਕੀਤਾ ਹੈ। ਇਹ ਸਟੋਰੀ ਉੜੀਸਾ ਸਟੇਟ ਦੇ ਮੇਲਗਾਰਾ ਪਿੰਡ ਦੇ ਰਹਿਣ ਵਾਲੇ ਦਾਨਾ ਮਾਝੀ ਦੀ ਹੈ ਕਿ ਉਸ ਦੀ ਪਤਨੀ ਜਿਸ ਦਾ ਨਾਂ ਅਮੰਗਾ, ਉਹ ਟੀਬੀ ਦੇ ਨਾਲ ਉਸ ਦੀ ਮੌਤ ਹੋ ਗਈ, ਹਸਪੀਟਲ 'ਚ ਉਹਦੀ ਡੈਥ ਹੋਈ ਔਰ ਉਸਨੇ ਜਿਹੜਾ ਉਹ ਹਸਪਤਾਲ ਅਧਿਕਾਰੀਆਂ ਨੂੰ ਕਿਹਾ, ਉਸ ਦਾ ਜਿਹੜਾ ਪਿੰਡ ਹੈ ਉਹ 60 ਕਿਲੋਮੀਟਰ, ਮੇਲਗਾਰਾ ਜਿਹੜਾ ਉਹਦਾ ਪਿੰਡ ਹੈ ਉਹ ਉੱਥੋਂ 60 ਕਿਲੋਮੀਟਰ ਦੂਰ ਹੈ, ਦੂਰ ਸੀ ਹਸਪੀਟਲ ਤੋਂ।
ਜੀ
ਤੇ ਉਹਨੇ ਕਿਹਾ ਜੀ ਮੈਂ ਇਹਦੇ ਜੇ ਹੁਣ ਅੰਤਮ ਕਿਰਿਆਕਰਮ ਕਰਨਾ ਹੈ ਤਾਂ ਮੈਨੂੰ ਤੁਸੀਂ ਵਹਿਣ ਦਿਓ। ਉਹਨਾਂ ਨੇ ਉਹਨੂੰ ਪੈਸੇ ਕੋਟ ਕੀਤੇ, ਜੀ ਇੰਨੇ ਪੈਸੇ ਜੇ ਤੁਸੀਂ ਐਂਬੂਲੈਂਸ ਲਿਜਾਣੀ ਹੈ। ਉਹਨੇ ਕਿਹਾ ਪੈਸੇ ਤਾਂ ਮੇਰੇ ਕੋਲ ਹੈ ਨਹੀਂ। ਉਹਨਾਂ ਨੇ ਕਿਹਾ ਜੀ ਫਿਰ ਅਸੀਂ ਕੁਛ ਨਹੀਂ ਕਰ ਸਕਦੇ। ਔਰ ਨਤੀਜੇ ਦੇ ਤੌਰ ਤੇ ਉਹ ਜਜ਼ਬਾਤੀ ਹੋਇਆ ਔਰ ਨਾਲ 12 ਸਾਲ ਦੀ ਬੱਚੀ ਜਿਹੜੀ ਰੋ ਰਹੀ ਸੀ, ਸੌਬ ਕਰ ਰਹੀ ਸੀ, ਉਹਦੀ ਮਾਂ ਉਸ ਤੋਂ ਵਿਛੜ ਗਈ।
ਜੀ
ਔਰ ਉਸ ਮਿਸਟਰ ਮੇਲਗਾਰਾ ਨੇ, ਦਾਨਾ ਮਾਝੀ ਨੇ ਉਸ ਆਪਣੀ ਪਤਨੀ ਦੀ ਬਾਡੀ ਨੂੰ ਮੋਢੇ ਦੇ ਉੱਤੇ ਚੁੱਕਿਆ ਤੇ ਆਪਣੇ ਪਿੰਡ ਵੱਲ ਤੁਰ ਪਿਆ 10 ਕਿਲੋਮੀਟਰ।
ਜੀ
ਔਰ ਉਹ ਜਿਹੜੀ ਪਿਕਚਰ ਜਿਸ ਨੂੰ ਦੇਖ ਕੇ ਹਰ ਕੋਈ ਮੂਵ ਹੋਇਆ, ਜਾਂ ਜਿਵੇਂ ਪਰਮਜੀਤ ਹੋਰਾਂ ਨੇ ਕਿਹਾ ਵੀ ਦਾ ਹੋਲ ਵਰਲਡ ਕਰਾਈਜ਼, ਉਹ ਤੁਸੀਂ ਸਟੈਂਡ ਨਹੀਂ ਕਰ ਸਕਦੇ। ਬੱਚੀ ਸੌਬ ਕਰ ਰਹੀ ਹੈ, ਉਸ ਨੇ ਆਪਣੇ ਵਾਈਫ ਦੀ ਲਾਸ਼ ਚੁੱਕੀ ਹੋਈ ਹੈ ਔਰ ਉਹ ਮਾਰਚ ਆਪਣੇ ਘਰ ਵੱਲ ਜਾ ਰਿਹਾ 10 ਕਿਲੋਮੀਟਰ। ਇਸ ਹਾਲਤ ਦੇ ਵਿੱਚ ਪਿਓ ਤੇ ਧੀ, ਪਿਓ ਨੇ ਜਿਹੜੀ ਹੈ ਉਹ ਵਾਕ ਕਰਕੇ ਜਾ ਰਹੇ ਨੇ। ਫਿਰ ਉਹਦੇ ਨੇੜੇ ਪਹੁੰਚਦੇ ਆ, ਜਦੋਂ ਉੱਥੇ ਪਹੁੰਚੇ ਕੋਈ ਸਟੂਡੈਂਟਸ ਦੂਜਿਆਂ ਨੇ ਦੇਖਿਆ, ਉਹਨਾਂ ਨੇ ਰੋਕ ਕੇ ਫਿਰ ਕੋਈ ਐਂਬੂਲੈਂਸ ਦਾ ਪ੍ਰਬੰਧ ਕੀਤਾ ਔਰ ਉਸ ਨੂੰ ਪਹੁੰਚਾਇਆ।
ਜੀ
ਸੋ ਇਹ ਗੱਲ ਕਿਉਂਕਿ ਹਫਿੰਗਟਨ ਪੋਸਟ ਦੀ ਸਟੋਰੀ ਨੇ ਉਹਨਾਂ ਨੂੰ ਕਿਹਾ ਕਿ ਬਈ ਉਸ ਦਾ ਆਪਣੀ ਪਤਨੀ ਦੀ ਲਾਸ਼ ਚੁੱਕ ਕੇ 10 ਕਿਲੋਮੀਟਰ ਤੁਰਨਾ ਇਵੇਂ ਹੀ ਸੀ ਜਦੋਂ ਇਹ ਯਮਰਾਜ ਬਾਰੇ ਕਿਹਾ ਜਾਂਦਾ ਹੈ ਕਿ ਉਹ ਮੌਤ ਦਾ ਦੇਵਤਾ ਹੈ ਜਾਂ ਫਰਿਸ਼ਤਾ ਹੈ, ਉਹ ਆ ਕੇ ਲੈ ਜਾਂਦਾ ਹੈ ਕਿਸੇ ਨੂੰ ਵੀ।
ਜੀ।
ਉਹਨਾਂ ਨੇ ਕਿਹਾ ਵੀ ਉਹ ਤਾਂ ਯਮਰਾਜ ਦੀ ਤਰ੍ਹਾਂ ਉਸ ਡੈੱਡ ਨੂੰ ਧੂਰ, ਯਮਰਾਜ ਹੈ ਜਾਂ ਨਹੀਂ ਹੈ ਇਹ ਤਾਂ ਬਾਅਦ ਦੀ ਗੱਲ ਹੈ, ਲੇਕਿਨ ਉਹਦੇ ਲਈ ਤਾਂ ਉਸ ਬਾਡੀ ਨੂੰ ਜਿਹਦਾ ਆਪਣੀ ਪਤਨੀ ਜਿਹੜੀ ਉਸ ਤੋਂ ਵਿਛੜੀ, ਉਹ 10 ਕਿਲੋਮੀਟਰ ਉਹਨੂੰ ਮੋਢੇ ਤੇ ਰੱਖ ਕੇ ਉਸ ਥਾਂ ਤੇ ਜਾ ਰਿਹਾ। ਔਰ ਫਿਰ ਇਹਦੇ ਚ ਉਹਨਾਂ ਨੇ ਇਹ ਕਿਹਾ ਕਿ ਵੀ ਇਸ ਸਾਰੇ ਚੋਂ it is a slap on the face of civil society that no one was moved by Maji's sight carrying his wife's body. ਇੱਕ ਤਾਂ ਹਸਪਤਾਲ ਵਾਲਿਆਂ ਦਾ ਜਾਂ ਦੂਜਿਆਂ ਦਾ ਤਾਂ ਵਰਤਾਰਾ ਹੈ, ਹੁਣ 10 ਕਿਲੋਮੀਟਰ ਜਦੋਂ ਤੁਰ ਕੇ ਜਾ ਰਿਹਾ, ਕਿੱਥੇ ਨੇ ਇਹ ਬੜੀ ਦਇਆਵਾਨ, ਇਹ ਕਾਵਾਂ ਨੂੰ ਤੇ ਚਿੜੀਆਂ ਨੂੰ ਆਟਾ ਪਾਉਣ ਵਾਲੇ ਤੇ ਜਾ ਕੇ ਦਾਨ ਕਰਨ ਵਾਲੇ ਤੇ ਮੱਛੀਆਂ ਨੂੰ ਪਾਉਣ ਵਾਲੇ। ਇਹ ਹੈ ਹਿਊਮਨ, ਕਿਉਂਕਿ ਇਹ ਇੱਕ ਗਰੀਬ, ਕੋਈ ਦਲਿਤ, ਕੋਈ ਆਦੀਵਾਸੀ, ਜਿਨ੍ਹਾਂ ਦੀ ਕੋਈ ਔਕਾਤ ਹੀ ਨਹੀਂ ਹੈ, ਜਿਨ੍ਹਾਂ ਦੀ ਕੋਈ ਹੋਂਦ ਹੀ ਨਹੀਂ ਹੈ।
ਜੀ।
ਔਰ ਉਹਨਾਂ ਨੇ ਇਹ ਕਿਹਾ ਕਿ ਵੀ ਇੰਡੀਅਨ ਐਕਸਪ੍ਰੈਸ ਦਾ ਰਿਪੋਰਟਰ ਜਿਹੜਾ ਕੋਟ ਕਰਦਾ ਹੈ, ਜਿਹੜਾ ਕਲਹਾਂਦੀ ਡਿਸਟ੍ਰਿਕਟ ਕਲੈਕਟਰ ਨੂੰ ਜਦੋਂ ਉਹਨੇ ਪੁੱਛਿਆ, ਇਹ ਡਿਸਟ੍ਰਿਕਟ ਕਲੰਦਰੀ ਹੈ, ਤਾਂ ਉਹਨੇ ਕਿਹਾ ਜੀ ਅਸੀਂ ਉਹਨੇ ਵੇਟ ਨਹੀਂ ਕੀਤਾ ਵਹੀਕਲ ਦੇ ਲਈ, ਅਸੀਂ ਤਾਂ ਪ੍ਰਬੰਧ ਕਰ ਦੇਣਾ ਸੀ। ਫਿਰ ਉਹਨਾਂ ਨੂੰ ਕਿਹਾ ਜੀ ਇੱਕ ਤੁਹਾਡੇ ਕੈਂਪਸ ਦੇ ਵਿੱਚ ਪਈ ਜਿਹੜੀ ਹੈ ਉਹ ਨਵੀਂ ਨਹੀਂ ਐਂਬੂਲੈਂਸ ਖੜੀ ਸੀ। ਉਹਨੇ ਕਿਹਾ ਜੀ ਨਹੀਂ, ਉਹਦਾ ਉਹ ਅਜੇ ਉਹਦਾ ਉਦਘਾਟਨ ਨਹੀਂ ਸੀ ਹੋਇਆ, ਜੇ ਕਿਸੇ ਵੀਆਈਪੀ ਨੇ ਉਹਦਾ ਉਦਘਾਟਨ ਕਰਨਾ। ਫਿਰ ਉਹਨੇ ਜਿਹੜਾ ਹਫਿੰਗਟਨ ਪੋਸਟ ਨੇ ਇਸ ਨੂੰ ਲਿਆ, ਉਹਨੇ ਕਿਹਾ, "What kind of an emerging global super power reduces its citizens to this state?" ਇਹ ਕਿਹੜੀ ਐਮਰਜਿੰਗ ਸੁਪਰ ਪਾਵਰ ਹੈ ਕਿ ਜਿਹਦੇ ਸ਼ਹਿਰੀ ਇਸ ਕਿਸਮ ਦੀ ਜੀਵਨ ਜੀ ਰਹੇ ਨੇ?
ਜੀ।
Where there is no dignity in death. ਜਿਉਂਦਿਆਂ ਤਾਂ ਤੁਸੀਂ ਅਪਮਾਨਿਤ ਕਰਦੇ ਹੋ, ਪਸ਼ੂਆਂ ਤੋਂ ਬਦਤਰ ਟਰੀਟ ਕਰਦੇ ਹੋ, ਮੌਤ ਦੇ ਵਿੱਚ ਵੀ ਕੋਈ ਡਿਗਨਿਟੀ ਨਹੀਂ ਹੈ। Where lack of money means you are pushed by the might of a heartless system into the hell. ਉੱਤੇ ਉਹਨੇ ਕਿਹਾ ਇਹ ਜਿਹੜਾ ਮਨੋਹਰ ਪਾਰਿਕਰ ਨੇ ਕਿਹਾ ਪਾਕਿਸਤਾਨ ਨੂੰ ਹੈਲ ਹੈ, ਇਹ ਹੈਲ ਹੈ ਜਿਹੜਾ ਤੁਹਾਡਾ ਕ੍ਰੀਏਟ ਕੀਤਾ ਹੋਇਆ ਹੈ ਕਿ ਵੀ ਤੁਸੀਂ ਜਿਹੜਾ ਇੰਨੇ ਹਾਰਟਲੈਸ ਹੋ ਔਰ ਤੁਸੀਂ ਹੈਲ ਕ੍ਰੀਏਟ ਕੀਤਾ। If this is a developed Odisha, ਫਿਰ ਉਹਨੇ ਕਿਉਂਕਿ ਓਡੀਸ਼ਾ ਚ ਹੈ ਇਹ ਸਾਰਾ, ਤੇ ਨਵੀਨ ਪਟਨਾਇਕ ਦੇ ਉੱਤੇ ਉਹਨੇ ਜਿਹੜੀ ਹੈ ਉਹ ਵਿਅੰਗ ਕੀਤਾ ਹੈ। ਫਿਰ ਉਹਨੇ frankly, if these are ਅੱਛੇ ਦਿਨ, India was better off in the dark ages. ਉਹਨੇ ਕਿਹਾ ਜੀ ਉਹ ਮੋਦੀ ਨੇ ਕਿਹਾ ਸੀ ਕਿ ਅੱਛੇ ਦਿਨ ਆਏਂਗੇ, ਉਹਨੇ ਕਿਹਾ ਜੀ ਇਹਦੇ ਕੋਲੋਂ ਤਾਂ ਜਿਹੜਾ ਹਨੇਰਾ ਯੁੱਗ ਸੀ, ਡਾਰਕ ਏਜਸ ਸੀ, ਪੱਥਰ ਯੁੱਗ ਸੀ, ਉਹ ਬਿਹਤਰ ਸੀ। ਫਿਰ ਦੂਸਰੀ ਸਟੋਰੀ ਇਹ ਇੱਕ ਦੇਣ ਤੋਂ ਬਾਅਦ ਹਫਿੰਗਟਨ ਪੋਸਟ ਨੇ ਕਰਨਾਟਕਾ ਦੀ ਦਿੱਤੀ ਹੈ ਔਰ ਉਹਨੇ ਕਿਹਾ ਕਿ ਵੀ ਇਹ ਮੈਂ ਇਸ ਮਹੀਨੇ I had reported from the dry Bihar district of North dry Bidar district of North Karnataka that had reported 25 farmer suicides in just the first 2 months of 2016, 2016.
ਜੀ।
ਉਹਨੇ ਕਿਹਾ ਜੀ ਆਲਰੇਡੀ ਮੈਂ ਸਟੋਰੀ ਕੀਤੀ ਸੀ ਪਿਛਲੀ ਫਰਵਰੀ ਦੇ ਵਿੱਚ ਕਿ ਕਿਵੇਂ ਬਿਦਰ ਜ਼ਿਲ੍ਹਾ ਜਿਹੜਾ ਕਰਨਾਟਕਾ ਦਾ ਹੈ, 25 ਕਿਸਾਨਾਂ ਨੇ 2 ਮਹੀਨੇ ਦੇ ਵਿੱਚ ਵਿੱਚ ਜਿਹੜਾ ਉਹ ਸੁਸਾਈਡ ਕੀਤਾ। I met 20-year-old Umesh, whose father Malappa Prabhu had committed suicide, unable to repay the farm debt of rupees 3 lakh. Umesh, a school dropout, saw himself working either as farm laborer or moving to a city to work as a construction laborer. I am uneducated. I do not know how to repay the debt or take care of my mother and younger brother. ਇਹ ਉਹਨੇ ਸਟੋਰੀ ਕੀਤੀ ਸੀ, ਪਿਓ ਮਰ ਗਿਆ, ਬੱਚਾ ਸਕੂਲੋਂ ਹਟ ਗਿਆ, ਅਨਪੜ੍ਹ ਹੈ, ਕਹਿੰਦਾ ਮੇਰਾ ਛੋਟਾ ਭਰਾ ਵੀ ਹੈ, ਮਾਂ ਵੀ ਹੈ, ਪਿਓ ਨੇ ਸੁਸਾਈਡ ਕਰ ਲਿਆ, ਮੈਂ ਕੀ। ਇਹ ਉਹਨੇ ਕਰਨਾਟਕਾ ਦੀ ਗੱਲ ਕਰਨ ਤੋਂ ਬਾਅਦ ਫਿਰ ਤੇਲੰਗਾਨਾ ਦੀ ਗੱਲ ਕੀਤੀ। Swapna in Warangal district of Telangana was a similar case. Last year, her farmer father killed himself, forcing the first year college student to drop out and turn farm laborer. All this big talk of farm loans disbursed by banks is only on paper and lofty speeches and jumlebazi. On the ground. Tenant farmers have no option but to approach a money lender and gamble with their crop. ਉਹਨੇ ਫਿਰ ਜਿਹੜਾ ਵਰੰਗਾਲ ਡਿਸਟ੍ਰਿਕਟ ਤੇਲੰਗਾਨਾ ਦੀ ਗੱਲ ਕੀਤੀ ਹੈ। ਇੱਕ ਬੱਚੀ ਸਵਪਨਾ ਜਿਹੜੀ ਕਾਲਜ ਦੇ ਵਿੱਚ ਸੀ, ਉਹਦਾ ਡ੍ਰੀਮ ਸੀ ਪੜਨ ਦਾ, ਉਹਦੇ ਫਾਦਰ ਨੇ ਵੀ ਇਵੇਂ ਸੁਸਾਈਡ ਕੀਤਾ।
ਜੀ
ਉਹ ਹੁਣ ਮਜ਼ਦੂਰ ਬਣੀ ਹੋਈ ਹੈ ਤਾਂ ਕਿ ਆਪਣੇ ਟੱਬਰ ਨੂੰ ਪਾਲ ਸਕੇ। ਔਰ ਫਿਰ ਉਹਨੇ ਕਿਹਾ ਵੀ ਤੇਲੰਗਾਨਾ ਦੇ ਵਿੱਚ ਹੁਣ ਹਾਲਤ ਹੋਰ ਵੀ ਮਾੜੇ ਹੋ ਰਹੇ ਨੇ, ਉੱਥੇ ਮੀਂਹ ਨਹੀਂ ਪੈ ਰਹੇ। ਤੇ ਜਦੋਂ ਉਹਨਾਂ ਨੂੰ ਪੁੱਛਿਆ ਵੀ ਤੁਸੀਂ ਕੀ ਪ੍ਰਬੰਧ ਕਰ ਰਹੇ ਹੋ, ਤੇ ਡਿਪਟੀ ਚੀਫ ਮਿਨਿਸਟਰ ਕਹਿੰਦਾ, "Why should we expect that the state will suffer another drought? Instead, let us pray for rains." ਹੁਣ ਉਹ ਕਹਿ ਰਹੇ ਜੀ ਤੁਸੀਂ ਇਹ ਕਿਉਂ ਕਹਿ ਰਹੇ ਹੋ ਜੀ ਮੀਂਹ ਨਹੀਂ ਪੈਣੇ, ਤੁਸੀਂ ਪ੍ਰਾਰਥਨਾ ਕਰੋ ਕਿ ਮੀਂਹ ਪੈਣ। ਉਹ ਹੁਣ ਉਹਨਾਂ ਦੀ ਪ੍ਰੈਡਿਕਸ਼ਨ ਹੈ ਵੀ ਪੈਣੇ ਨਹੀਂ ਨੇ, ਤੇ ਇਹ ਪ੍ਰਾਰਥਨਾ ਕਰਕੇ ਲੋਕਾਂ ਨੂੰ ਜਿਹੜਾ ਹੈ।
ਜੀ
ਫਿਰ ਉਹਨਾਂ ਨੇ ਮਹਾਰਾਸ਼ਟਰ ਦੀ ਗੱਲ ਕੀਤੀ ਹੈ। ਇਹ ਹੁਣ ਇਹ ਦੱਸਣ ਲਈ ਹੈ ਕਿ ਜਿਹੜਾ ਮਹਾਨ ਭਾਰਤ ਦੇ ਵਿੱਚ ਕੀ ਹੋ ਰਿਹਾ, ਕਿ ਉੱਥੇ ਕੀ ਹੋਇਆ, ਉੜੀਸਾ ਦੇ ਵਿੱਚ ਉਹ ਡੈੱਡ ਬਾਡੀ ਕੈਰੀ ਕਰ ਰਿਹਾ ਹੈ, ਤੇਲੰਗਾਨਾ 'ਚ ਕੀ ਹੈ, ਮਹਾਰਾਸ਼ਟਰ 'ਚ ਕੀ ਹੈ, ਕਰਨਾਟਕਾ 'ਚ। ਹੁਣ ਮਹਾਰਾਸ਼ਟਰ ਦੀ ਗੱਲ ਕੀਤੀ ਹੈ ਕਿ ਬਈ ਇੰਡੀਅਨ ਐਕਸਪ੍ਰੈਸ ਦੀ ਰਿਪੋਰਟ ਹੈ ਕਿ ਮਹਾਰਾਸ਼ਟਰ ਨੇ ਉਸਮਾਨਾਬਾਦ ਦਾ ਡਿਸਟ੍ਰਿਕਟ ਚੁਣਿਆ ਸੀ zero suicide district plan to check suicides by farmer, ਕਿ ਇੱਥੇ ਹੁਣ ਅਸੀਂ ਬਿਲਕੁਲ ਕਿਸਾਨਾਂ ਦੇ ਨਹੀਂ ਹੋਣ ਦਿਆਂਗੇ ਸੁਸਾਈਡ।
ਜੀ।
ਉਹਨੇ ਕਿਹਾ ਵੀ ਜਦੋਂ ਦਾ ਇਹ ਚੁਣਿਆ, number of farmer suicides has gone up by 1/4 from 136 between August 2014 to August 2015 to 172 between August 2015 to August 2016, ਕਿ ਇਸ ਇੱਕ ਸਾਲ ਦੇ ਵਿੱਚ ਵਿੱਚ 172 ਕਿਸਾਨ ਉੱਥੇ ਮਹਾਰਾਸ਼ਟਰ ਦੇ ਇਸ ਡਿਸਟ੍ਰਿਕਟ ਦੇ ਵਿੱਚ ਉਸਮਾਨਾਬਾਦ 'ਚ ਜਿਹੜਾ ਉਹ ਆਤਮਘਾਤ ਕਰ ਚੁੱਕੇ ਨੇ। ਕਿ ਵੀ ਜਿਹੜਾ ਇਹ ਹਾਲਾਂ ਉਹਨੂੰ ਉਹਨਾਂ ਨੇ ਡਿਕਲੇਅਰ ਕੀਤਾ ਹੋਇਆ ਕਿ ਜ਼ੀਰੋ ਸੁਸਾਈਡ ਦਾ। ਫਿਰ ਉਹਨਾਂ ਨੇ ਛੱਤੀਸਗੜ੍ਹ ਦੀ ਗੱਲ ਕੀਤੀ ਹੈ ਕਿ ਵੀ ਤੁਸੀਂ ਛੱਤੀਸਗੜ੍ਹ 'ਚ ਆ ਜਾਓ, ਜਿਹੜਾ ਨੈਸ਼ਨਲ ਹਾਈਵੇ ਹੈ ਉਹ ਆਂਧਰਾ ਛੱਤੀਸਗੜ੍ਹ ਬਾਰਡਰ ਦੇ ਉੱਤੇ ਹੈ ਹੀ ਨਹੀਂ। 80 ਕਿਲੋਮੀਟਰ ਜਿਹੜਾ ਨੈਸ਼ਨਲ ਹਾਈਵੇ ਹੈ ਉਹ ਡਸਟੀ ਬਾਲ, ਸਿਰਫ ਧੂਏ ਦਾ ਜਾਂ ਘੱਟੇ ਦਾ ਗੁਬਾਰ ਹੈ ਔਰ ਉੱਥੇ ਕੋਈ ਹਾਈਵੇ ਐਗਜ਼ਿਸਟ ਨਹੀਂ ਕਰਦਾ।
ਜੀ
ਉੱਥੇ ਮਾਓਵਾਦੀਆਂ ਦੀ ਸਰਕਾਰ ਚੱਲਦੀ ਹੈ ਔਰ ਇਹਨਾਂ ਨੂੰ ਕੋਈ ਫਿਕਰ ਨਹੀਂ ਹੈ ਕਿ ਵੀ ਜਿਹੜੇ ਗਰੀਬ ਲੋਕ ਨੇ ਉਹ ਕਿਵੇਂ ਜੀ ਰਹੇ ਨੇ, ਉਹਨਾਂ ਦੇ ਕੋਲ ਕੀ ਸਾਧਨ ਨੇ। ਸੋ ਉਹਨੇ ਫਿਰ ਇਹ ਕਿਹਾ ਵੀ ਇਹ ਸਾਰੀਆਂ ਸਟੇਟਾਂ ਜਿਹੜੀਆਂ ਨੇ ਅਲਟੀਮੇਟਲੀ ਜੋ ਉਹਨਾਂ ਦਾ ਹਾਲ ਹੈ ਉਹ ਦੱਸ ਰਿਹਾ ਕਿ ਕਿਹੜਾ ਮਹਾਨ ਭਾਰਤ ਹੈ। ਔਰ ਜਦੋਂ ਮੈਂ ਅੱਜ ਫਿਰ ਉਹਨਾਂ ਦੀ ਇਨਸਿਸਟੈਂਸ ਤੇ ਇਸ ਸਟੋਰੀ ਨੂੰ ਪਿਕ ਕੀਤਾ ਤੇ ਕੁਦਰਤੀ ਇੱਕ ਹੋਰ ਸਟੋਰੀ ਜਿਹੜੀ ਕਿ ਜਬਲਪੁਰ ਦੇ ਨਾਲ, ਜਿਹੜਾ ਕਿ ਮੱਧ ਪ੍ਰਦੇਸ਼ ਦੇ ਵਿੱਚ ਹੈ, ਸੰਬੰਧਿਤ ਹੈ ਔਰ ਇਹ ਪੰਜਾਬੀ ਪੇਪਰਾਂ ਨੇ ਦਿੱਤੀ ਔਰ ਇਹਦੀ ਪਿਕਚਰ ਵੀ ਹੈ ਕਿ ਵੀ ਹੁਣ ਪਿਛੜੀ ਜਾਤੀ ਦੇ ਲੋਕਾਂ ਨੂੰ ਅੰਤਮ ਰਸਮਾਂ ਲਈ ਲਾਸ਼ ਛੱਪੜ ਵਿੱਚੋਂ ਲੈ ਕੇ ਲੰਘਣ ਲਈ ਕੀਤਾ ਮਜਬੂਰ, ਕਿ ਇਸ ਜਬਲਪੁਰ ਦੇ ਪਨਾਗਰ ਤਹਿਸੀਲ ਦੇ ਵਿੱਚ ਇੱਕ ਗਰੀਬ ਪਿਛੜੀ ਜਾਤੀ ਦੇ ਬੰਦੇ ਦੀ ਮੌਤ ਹੋ ਗਈ ਔਰ ਉਹ ਉਹਦੇ ਸੰਸਕਾਰ ਦੇ ਲਈ ਜਿਹੜੀ ਸੜਕ ਸੀ ਉਹ ਪਾਣੀ ਦੇ ਵਿੱਚ ਡੁੱਬੀ ਹੋਈ ਸੀ ਪਿੰਡ ਦੀ ਔਰ ਉੱਥੋਂ ਜਾ ਨਹੀਂ ਸੀ ਸਕਦੇ।
ਜੀ
ਔਰ ਉਹਨਾਂ ਨੇ ਪਿੰਡ ਵਾਲਿਆਂ ਨੂੰ, ਉੱਚੀ ਜਾਤ ਵਾਲਿਆਂ ਨੂੰ ਕਿਹਾ ਵੀ ਜਿਹੜਾ ਵੀ ਸ਼ਮਸ਼ਾਨ ਘਾਟ ਨੂੰ ਰਸਤਾ ਖੇਤਾਂ ਚੋਂ ਲੰਘਦਾ ਹੋਏਗਾ, ਖੇਤਾਂ ਦੇ ਮਾਲਕ ਉੱਚੀ ਜਾਤਾਂ ਵਾਲੇ ਸੀ, ਕਿ ਬਈ ਸਾਨੂੰ, ਉਹਨਾਂ ਨੇ ਕਿਹਾ ਕਿ ਬਈ ਨਹੀਂ, ਤੁਸੀਂ ਇੱਥੋਂ ਨਹੀਂ ਜਾ ਸਕਦੇ, ਤੁਸੀਂ ਘਟੀਆ ਲੋਕ ਹੋ ਔਰ ਦਲਿਤ ਹੋ ਔਰ ਇਹ ਨਹੀਂ। ਉਹ ਫਿਰ ਵਿੱਚ ਜਿਹੜਾ ਪਾਣੀ ਦਾ ਛੱਪੜ ਸੀ ਉਹਦੇ ਚੋਂ ਹੀ ਉਹ ਲੈ ਕੇ ਗਏ। ਸੋ ਇਹ ਮਹਾਨ ਭਾਰਤ ਹੈ ਜਿਸ ਦੇ ਗੁਣ ਗਾਇਨ ਕੀਤੇ ਜਾਂਦੇ ਨੇ, ਜਿੱਥੇ ਕਿਹਾ ਜਾਂਦਾ ਹੈ ਕਿ ਜੀ ਮਹਾਨ, ਗਰਵ ਕਰੋ, ਗਰਵ ਸੇ ਕਹੋ ਹਮ ਹਿੰਦੂ ਹੈ।
ਜੀ ਭਾਰਤ ਦੀਆਂ
ਔਰ ਇਹ ਉਸ ਹਿੰਦੂਤਵਾ ਜਿਹਦੀ ਅੱਜ ਵਿਚਾਰਧਾਰਾ ਹੈ ਔਰ ਹਿੰਦੂ ਰਾਸ਼ਟਰ ਬਣਾਉਣ ਦੇ ਲਈ ਜੋ ਘੱਟ ਗਿਣਤੀਆਂ ਨਾਲ ਕਰ ਰਹੇ ਨੇ, ਜਿਵੇਂ ਕਸ਼ਮੀਰ ਤੋਂ ਕੰਨਿਆ ਕੁਮਾਰੀ ਤੱਕ ਇੱਕ ਦਹਿਸ਼ਤ ਦਾ ਮਾਹੌਲ, ਕਿਤੇ ਸੈਡੀਸ਼ਨ ਦੀ ਤਲਵਾਰ, ਦੇਸ਼ ਧਰੋਹ ਦੀ, ਕਿਤੇ ਕੋਈ ਹੋਰ ਤੌਰ ਤਰੀਕੇ, ਕਿਤੇ ਗਊ ਰਕਸ਼ਕ, ਇਹ ਸਾਰੇ ਗਊਆਂ ਨੂੰ ਕਿ ਭਾਈ ਇਹਨੂੰ ਜਿਹੜਾ ਨਹੀਂ ਕਰਨਾ ਹੈ ਜੋ ਹਾਲ ਕਰਦੇ ਨੇ। ਲੇਕਿਨ ਇੱਥੇ ਇਨਸਾਨ ਦੀ ਕੋਈ ਕੀਮਤ ਨਹੀਂ ਹੈ ਇੱਥੇ। ਔਰ ਮੈਨੂੰ ਯਾਦ ਹੈ ਵੀ ਅੱਜ ਤੋਂ 30-35 ਸਾਲ ਪਹਿਲਾਂ ਇੱਕ ਪੰਜਾਬੀ ਦੇ ਕਵੀ ਨਾਕਸ ਨੇ ਉਸ ਸੁਸਾਇਟੀ ਬਾਰੇ ਕਿਹਾ ਸੀ, ਅੱਜ ਤਾਂ ਬਦਤਰ ਹੋ ਗਿਆ। ਉਹਨੇ ਕਿਹਾ ਸੀ, ਧਰਤੀ ਤੋਂ ਵੱਧ ਗਈ ਅਸਮਾਨ ਦੀ ਕੀਮਤ, ਕੁਫਰ ਤੋਂ ਘਟ ਗਈ ਈਮਾਨ ਦੀ ਕੀਮਤ, ਹਰ ਚੀਜ਼ ਦੁਨੀਆ ਦੀ ਮਹਿੰਗੀ ਦਿਨੋਂ ਦਿਨ, ਜਾਂਦੀ ਏ ਘਟਦੀ ਇਨਸਾਨ ਦੀ ਕੀਮਤ।
ਜੀ।
ਸੋ ਇਨਸਾਨੀ ਲਾਈਫ ਦਾ ਕੋਈ ਮੁੱਲ ਨਹੀਂ ਹੈ। ਬਾਕੀ ਤੁਸੀਂ ਵੇਚੋ, ਹਿੰਦੂਤਵਾ ਵੇਚੋ, ਗਾਂ ਮਾਤਾ ਵੇਚੋ, ਭਾਰਤ ਮਾਤਾ ਵੇਚੋ। So this is very hurting and very painful.
ਜੀ ਡਾਕਟਰ ਸਾਹਿਬ, ਇੱਥੇ ਲੈਂਦੇ ਹਾਂ ਬ੍ਰੇਕ। ਵਿਊਅਰਸ, ਤੁਸੀਂ ਸਾਡੇ ਨਾਲ ਇਸ ਤਰ੍ਹਾਂ ਬਣੇ ਰਹਿਣਾ, ਮਿਲਦੇ ਹਾਂ ਛੋਟੇ ਬ੍ਰੇਕ ਤੋਂ ਬਾਅਦ।